ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਹਾੜ ਮਹੀਨੇ ਦੀ ਸੰਗਰਾਂਦ ਦੇ ਮੌਕੇ ਗੁਰਦੁਆਰਾ ਸ੍ਰੀ ਗੁਰੂ ਸਿੰਘ ਸਭਾ ਨਵਾਂ ਸ਼ਹਿਰ ਵਿਖੇ ਸੰਗਤਾਂ ਸਵੇਰ ਤੋਂ ਹੀ ਗੁਰੂ ਘਰ ਦੇ ਵਿੱਚ ਹਾਜ਼ਰੀਆਂ ਭਰ ਰਹੀਆਂ, ਜਿਹਦੇ ਵਿੱਚ ਗੁਰਬਾਣੀ ਦੇ ਪ੍ਰਵਾਹ ਚੱਲ ਰਹੇ ਹਨ, ਸ਼ਬਦ ਕੀਰਤਨ, ਕਥਾ ਵਿਚਾਰਾਂ ਹੋ ਰਹੀਆਂ, 12 ਮਾਹ ਦੇ ਪਾਠ ਹੋ ਰਹੇ ਹਨ ਤੇ ਨਾਲ ਗੁਰੂ ਕੇ ਲੰਗਰ ਚੱਲ ਰਹੇ ਹਨ। ਸੰਗਤਾਂ ਸੇਵਾ ਕਰਕੇ ਆਪਣਾ ਜੀਵਨ ਸਫਲ ਕਰ ਰਹੀਆਂ। ਨਾਲ ਦੀ ਨਾਲ ਅੱਜ ਰਾਜਾ ਹਸਪਤਾਲ ਵੱਲੋਂ ਮੈਡੀਕਲ ਕੈਂਪ ਵੀ ਲਗਾਇਆ ਜਾ ਰਿਹਾ, ਜਿਹਦੇ ਵਿੱਚ ਲੋੜਵੰਦਾਂ ਵਾਸਤੇ ਫ੍ਰੀ ਦਵਾਈਆਂ ਦਿੱਤੀਆਂ ਜਾਂਦੀਆਂ ਤੇ ਸਮੁੱਚੀਆਂ ਸੰਗਤਾਂ ਨੂੰ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਹਾੜ ਦਾ ਮਹੀਨਾ ਸੁੱਖ ਸ਼ਾਂਤੀ ਨਾਲ ਬਤੀਤ ਹੋਵੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਸਾੜ ਤਪੰਦਾ ਤਿਸ ਤਕੇ, ਆਸਾੜ ਤਪੰਦਾ ਤਿਸ ਤਕੇ, ਆਸਾੜ ਤਪੰਦਾ ਤਿਸ ਤਕੇ, ਹਰਿ ਨਾਮ ਨ ਜਿਨਾ ਪਾਸ, ਹਰਿ ਨਾਮ ਨ ਜਿਨਾ ਪਾਸ, ਆਸਾੜ ਤਪੰਦਾ ਤਿਸ ਤਕੇ, ਆਸਾੜ ਤਪੰਦਾ ਤਿਸ ਤਕੇ, ਹਰਿ ਨਾਮ ਨ ਜਿਨਾ ਪਾਸ, ਹਰਿ ਨਾਮ ਨ ਜਿਨਾ ਪਾਸ, ਆਸਾੜ ਤਪੰਦਾ ਤਿਸ ਤਕੇ, ਆਸਾੜ ਤਪੰਦਾ ਤਿਸ ਤਕੇ। ਜਗ ਜੀਵਨ ਪੁਰਖ ਤਿਆਗ ਕੇ, ਜਗ ਜੀਵਨ ਪੁਰਖ ਤਿਆਗ ਕੇ, ਮਾਨਸ ਸੰਦੀ ਆਸ। ਮਾਨਸ ਸੰਦੀ ਆਸ, ਦੁਇ ਥਾਇ ਬਿਬੁਝੀਐ, ਗਲ ਪਈ ਇਸ ਜਮ ਕੀ ਫਾਸ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਹਾੜ ਦੀ ਸੰਗਰਾਂਦ ਦਾ ਦਿਹਾੜਾ ਹੈ। ਮੈਂ ਸਮੂਹ ਸੰਗਤ ਨੂੰ ਤੇ ਇੱਥੇ ਦਾਖਲ ਹੋਏ ਬੱਚੇ ਨੇ, ਉਹਨਾਂ ਸਾਰਿਆਂ ਨੂੰ ਅੱਜ ਦੇ ਸੰਗਰਾਂਦ ਦੇ ਦਿਹਾੜੇ ਦੀਆਂ ਮੁਬਾਰਕਬਾਦ ਦਿੰਦਾ ਕਿ ਸਾਨੂੰ ਕੁਝ ਨਾ ਕੁਝ ਸਮਾਂ ਕੱਢ ਕੇ ਇਸ ਬਾਣੀ ਦੇ ਨਾਲ ਜਿਹੜਾ ਹੈ ਜੁੜਨਾ ਚਾਹੀਦਾ, ਤਾਂ ਕਿ ਬਾਣੀ ਵੀ ਜਿਹੜਾ ਹੈ ਮਨੁੱਖ ਨੂੰ ਜੀਵਨ ਜਿਉਣ ਦੇ ਚੱਜ ਅਚਾਰ ਸਿਖਾਉਂਦੀ ਹੈ। ਜਦੋਂ ਤੱਕ ਅਸੀਂ ਇਹਦੇ ਨਾਲ ਨਹੀਂ ਜੁੜਦੇ, ਜੁੜ ਕੇ ਉਹਨੂੰ ਪੜ੍ਹਦੇ ਨਹੀਂ ਹੈ ਤੇ ਵਿਚਾਰ ਨਹੀਂ ਕਰਦੇ, ਵਿਚਾਰ ਤੋਂ ਬਾਅਦ ਅਮਲ ਨਹੀਂ ਕਰਦੇ ਹੈ, ਓਨਾ ਚਿਰ ਤੱਕ ਅਸੀਂ ਆਪਣੇ ਜੀਵਨ ਨੂੰ ਜਿਹੜਾ ਹੈ ਉਹ ਸਵਾਰ ਨਹੀਂ ਸਕਦੇ। ਸੋ ਅੱਜ ਦੇ ਦਿਨ ਤੇ ਮੇਰਾ ਇਹਨਾਂ ਬੱਚਿਆਂ ਨੂੰ ਇਹੀ ਜਿਹੜਾ ਹੈ ਅਪੀਲ ਹੈ, ਕਹਿਣਾ ਹੈ ਕਿ ਸਾਨੂੰ ਕੁਛ ਨਾ ਕੁਛ ਸਮਾਂ ਕੱਢ ਕੇ ਇਸ ਗੁਰਬਾਣੀ ਦੇ ਨਾਲ ਜਿਹੜਾ ਸਾਨੂੰ ਜੁੜਨਾ ਚਾਹੀਦਾ। ਸੋ ਮੈਂ ਅੱਗੇ ਵੀ ਇੱਕ ਗੱਲ ਕਹਿਣਾ ਹੁੰਦਾ ਕਿ ਅੱਜ ਸਾਡੇ ਪੰਜਾਬ ਦੇ ਕੀ ਇੱਕ ਦੇਸ਼ ਦੇ ਇੱਕ ਸਮੱਸਿਆ ਭਾਵੇਂ ਪੂਰੇ ਸੰਸਾਰ ਦੀ ਬਣੀ ਹੋਈ ਹੈ ਨਸ਼ਿਆਂ ਦੇ ਪ੍ਰਤੀ, ਪਰ ਇਹ ਸੋਝੀ ਸਾਨੂੰ ਹੋਣੀ ਚਾਹੀਦੀ ਆ ਕਿ ਜਿਵੇਂ ਕੋਈ ਗੰਦ ਹੈ ਤੇ ਉਸ ਗੰਦ ਨੂੰ ਦੇਖ ਕੇ ਅਸੀਂ ਨੱਕ ਘੁੱਟ ਲੈਂਦੇ ਹਾਂ ਜਾਂ ਇਹ ਉਹਦੇ ਫੇਰ ਬਰਬਾਦੀ ਹੁੰਦੀ ਹੈ, ਤੇ ਇਸੇ ਤਰ੍ਹਾਂ ਬਹੁਤ ਸਾਰੇ ਗੰਦ ਜਿਹੜੇ ਹੈ ਉਹ ਸਾਡੇ ਖਾਣ ਦੇ ਨਾਲ ਸਾਡੇ ਸਰੀਰ ਦੇ ਅੰਦਰ ਪਏ ਨੇ, ਬੋਲਣ ਦੇ ਨਾਲ ਪਏ ਨੇ, ਦੇਖਣ ਦੇ ਨਾਲ ਗੰਦ ਪਏ ਨੇ। ਤੇ ਜੇ ਉਹਨਾਂ ਗੰਦਾਂ ਨੂੰ, ਇਹਨਾਂ ਵਿਕਾਰਾਂ ਨੂੰ ਮਨੁੱਖ ਨੇ ਅੰਦਰੋਂ ਸਾਫ਼ ਨਹੀਂ ਕੀਤਾ ਤੇ ਬਾਹਰੋਂ ਉਹ ਭਾਵੇਂ ਜਿੰਨਾ ਵੀ ਮਰਜ਼ੀ ਆਪਣੇ ਲਿਬਾਸ ਪਾ ਕੇ ਜਿਹੜਾ ਖੂਬਸੂਰਤ ਬਣ ਜਾਏ, ਉਹ ਅੰਦਰੋਂ ਗੰਦੇ ਦਾ ਗੰਦਾ ਹੀ ਰਹੂਗਾ। ਸੋ ਮੈਂ ਅਪੀਲ ਕਰਦਾ ਸਾਰੇ ਇਹਨਾਂ ਨੌਜਵਾਨਾਂ ਨੂੰ ਕਿ ਉਹ ਅੱਜ ਦੇ ਦਿਨ ਦੇ ਉੱਤੇ ਪ੍ਰਣ ਕਰਨ ਕਿ ਅਸੀਂ ਗੁਰੂ ਦੇ ਲੜ ਲੱਗ ਕੇ ਕੁਛ ਨਾ ਕੁਛ ਸਮਾਂ ਨਾਮ ਜਪੀਏ ਤੇ ਆਪਣੇ ਅੰਦਰੋਂ ਜਿਹੜਾ ਹੈ ਵਿਸ਼ੇ ਵਿਕਾਰਾਂ ਦੇ ਜਿਹੜੇ ਗੰਦ ਕੱਢ ਕੇ ਆਪਣੇ ਆਪ ਨੂੰ ਜਿਹੜਾ ਹੈ ਉਸ ਪ੍ਰਭੂ ਦੇ ਨਾਮ ਨਾਲ ਜੁੜੀਏ, ਤਾਂ ਕਿ ਉਹ ਨਸ਼ਾ ਪ੍ਰਾਪਤ ਕਰੀਏ ਜਿਹੜਾ ਕਦੇ ਉਤਰੇ ਨਾ। ਨਾਮ ਖੁਮਾਰੀ ਨਾਨਕਾ ਚੜ੍ਹੀ ਰਹੇ ਦਿਨ ਰਾਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।